Pooja Sangha ਨੂੰ ਤਾਂ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜੋ ਕਿ ਆਪਣੇ ਵਿਆਹਾਂ ਕਰਕੇ ਚਰਚਾ ਵਿੱਚ ਰਹਿੰਦੀ ਹੈ। ਪਿਛਲੇ ਕੁਝ ਸਮੇਂ ਤੋਂ Pooja Sangha ਆਪਣੇ ਤੀਜੇ ਵਿਆਹ ਨੂੰ ਲੈ ਕੇ ਕੰਟਰੋਵਰਸੀ ਦਾ ਸ਼ਿਕਾਰ ਹੋ ਰਹੀ ਹੈ। ਕੁਝ ਕੁ ਲੋਕ ਉਸਦੇ ਹੱਕ ਵਿੱਚ ਹਨ ਤੇ ਉੱਥੇ ਹੀ ਕੁਝ ਕੁ ਲੋਕ ਉਸ ਨੂੰ ਗਾਲਾਂ ਵੀ ਕੱਢਦੇ ਦਿਖ ਰਹੇ ਹਨ। ਕੱਲ੍ਹ ਦੀ ਇੱਕ ਵੱਡੀ ਅਪਡੇਟ ਨਿਕਲ ਕੇ ਬਾਹਰ ਆ ਰਹੀ ਹੈ, ਜਿਸ ਤੋਂ ਬਾਅਦ ਲੋਕ ਹੈਰਾਨ ਰਹਿ ਗਏ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ Pooja Sangha ਨੇ ਹੁਣ ਚੌਥਾ ਵਿਆਹ ਕਰ ਲਿਆ ਹੈ। Sukh Jassal ਨਾਲ ਡਿਵੋਰਸ ਤੋਂ ਬਾਅਦ ਹੁਣ Pooja ਨੇ ਮਸ਼ਹੂਰ ਰੋਸਟਰ Sagar ਨਾਲ ਵਿਆਹ ਕਰਵਾ ਲਿਆ ਹੈ। ਇਸ ਦੀ ਜਾਣਕਾਰੀ ਖੁਦ Sagar ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪਾ ਕੇ ਦਿੱਤੀ ਹੈ, ਜੋ ਕਿ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਤੋਂ ਬਾਅਦ ਲੋਕਾਂ ਨੇ ਵੀਡੀਓ ਹੇਠ ਕਮੈਂਟਾਂ ਦੀ ਬਰਸਾਤ ਲਿਆ ਦਿੱਤੀ। ਲੋਕ ਲਿਖ ਰਹੇ ਹਨ ਕਿ Humpty ਦੀ ਰੱਬ ਨੇ ਸੁਣ ਲਈ, ਬਹੁਤ ਸੋਹਣੀ ਜੋੜੀ ਆ, Shagun bhej dema Google Pay, ਕੰਗ੍ਰੈਚੁਲੇਸ਼ਨਸ ਭਰਾ, ਬਹੁਤ ਬਹੁਤ ਮੁਬਾਰਕਾਂ ਭਰਾ ਤੈਨੂੰ। ਹੋਰ ਵੀ ਵਧੇਰੇ ਕਮੈਂਟ ਆ ਰਹੇ ਹਨ। ਫਿਲਹਾਲ Pooja Sangha ਵੱਲੋਂ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਪਰ ਲੋਕਾਂ ਵੱਲੋਂ ਇਹੀ ਮੰਨਿਆ ਜਾ ਰਿਹਾ ਹੈ ਕਿ ਇਹ ਗੱਲ ਸੱਚ ਵੀ ਹੋ ਸਕਦੀ ਹੈ। ਜੇ ਤੁਸੀਂ Pooja Sangha ਦੇ ਚੌਥੇ ਵਿਆਹ ਦੀ ਹੋਰ ਜਾਣਕਾਰੀ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ Subscribe ਤੇ ਵੀਡੀਓ ਨੂੰ Like Share ਕਰਨਾ ਨਾ ਭੁੱਲਿਓ। ਧੰਨਵਾਦ।